ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਜਸਬੀਰ ਸਿੰਘ ਢਿੱਲੋਂ, ਡਾਇਰੈਕਟਰ ਪ੍ਰਬੰਧਕੀ ਪਾਵਰਕਾਮ ਵੱਲੋਂ ਅੱਜ ਤਰਨਤਾਰਨ ਸਬ ਅਰਬਨ ਫੋਕਲ ਪੁਆਇੰਟ ਵਿਖੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਹਦਾਇਤਾਂ ਮੁਤਾਬਕ ਵਾਤਾਵਰਣ ਨੂੰ ਬਚਾਉਣ ਲਈ ਰੁੱਖ ਲਾਉਣ ਦੀ ਸ਼ੁਰੂਆਤ ਆਪਣੇ ਕਰ ਕਮਲਾਂ ਨਾਲ ਪੌਦੇ ਲਗਾ ਕੇ ਕੀਤੀ ਗਈ। ਇਸ ਮੌਕੇ ਯਾਦਵਿੰਦਰ ਸਿੰਘ, ਮੈਡਮ ਅੰਜੂ ਵਰਮਾ ਤੋਂ ਇਲਾਵਾ ਚੇਅਰਮੈਨ ਰਜਿੰਦਰ ਸਿੰਘ ਉਜ਼ਮਾ, ਜਗਵਿੰਦਰ ਸਿੰਘ ਫੌਜੀ ਅਤੇ ਐਕਸੀਅਨ ਹਰਦੀਪ ਸਿੰਘ ਸੇਖੋਂ ਤੋਂ ਇਲਾਵਾ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਹਾਜ਼ਰ ਸੀ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਫੋਟੋਆਂ ਕਲਿੱਕ ਕਰ ਲਓ।
ਅੱਗੇ ਪਿੱਛੇ ਹੋ ਜਾਓ।
ਬੋਲੇ ਸੋ ਨਿਹਾਲ।
ਫੌਜੀ ਸਾਹਿਬ ਆਓ,
ਐਕਸੀਅਨ ਸਾਹਿਬ ਨੂੰ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਪ੍ਰਭਜੀਤ ਭਾਈ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਕਹੀ ਪਾਸੇ ਕਰ ਦੋ। ਇਹ ਥੱਲੇ ਕਿੱਥੋਂ ਹੋਣੀ?
ਲੈ ਕੇ ਬੂਟਾ ਲਿਆ।
ਹੈਲੋ। ਆ ਲਓ ਕਹੀ।
ਥੋੜਾ ਪਿੱਛੇ।
ਧਿਆਨ ਨਾਲ ਮੋਹਿਤ।
ਸੀਮੈਂਟ ਸੀ ਨਾ ਡਿੱਗ।
ਵੇਖੀ।
उधर भी है। हाँ जी सर।
ਉੱਥੇ ਮਿੱਟੀ ਪਵਾ ਕੇ ਤੇ ਪੋਸਟ ਬਣਾਉਣੀ ਪੈਂਦੀ ਬਿਲਡਿੰਗ ਤੱਕ।
ਟ੍ਰਾਂਸਫਾਰਮਰ ਲੱਗਣਾ, ਉਹਦੇ ਇੱਧਰ ਵਾਲੀ ਸਾਈਡ ਤੇ ਮਿੱਟੀ ਬਹਿ ਗਈ ਹੈ। ਹੁਣ ਇਹ ਵਾਲਾ ਟ੍ਰਾਂਸਫਾਰਮਰ ਜਿਹੜਾ ਨਾ,
ਸਿੱਧਾ ਕਰਾ ਲਓ।
ਇਹ ਕਰਾ ਦਿੰਦੇ ਸਰ, ਉਹਦੀਆਂ ਸਟੇ ਆ ਨਾ ਜਿਹੜੀਆਂ ਇਹਨਾਂ ਨੇ ਅਪਲਾਈ।
ਤੁਸੀਂ ਨਾ ਆਹ ਨਾ ਗਰਮੀ ਥੋੜੀ ਨਿਕਲਦੀ ਹੈ ਨਾ, ਇਹ ਫਿਰ ਸਪਲਾਈ ਕਰਨੀ ਬੰਦ ਕਰਨੀ ਪੈਣੀ।